ਮੇਰਾ ਨਾਮ ਐਡਵੋਕੇਟ ਪ੍ਰਦੀਪ ਸਿੰਘ ਆ ਤੇ ਮੈਂ MLA ਡਾਕਟਰ ਕਸ਼ਮੀਰ ਸਿੰਘ ਜੀ ਸੋਹਲ, ਉਹਨਾਂ ਦੇ ਨਾਲ ਐਜ਼ ਅ ਪੀਏ ਵਰਕ ਕਰਦਾ।
ਤੇ ਕੀ ਗੱਲਬਾਤ ਹੋਈ ਸੀ 1 ਤਰੀਕ ਨੂੰ?
1 ਤਰੀਕ ਨੂੰ ਜਿੱਦਾਂ ਡਾਕਟਰ ਸਾਹਿਬ ਨੇ ਪਹਿਲਾਂ ਤੁਹਾਨੂੰ ਦੱਸਿਆ ਆ ਕਿ ਉਹਨਾਂ ਦੇ ਫੋਨ ਤੇ ਵੀ ਆਪਣਾ ਤਿੰਨ ਚਾਰ ਕਾਲਾਂ ਆਈਆਂ ਤੇ ਫਿਰ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਦੂਜਾ ਫੋਨ ਆ, ਜਿਹੜਾ ਮੋਸਟਲੀ ਸਾਡੇ ਕੋਲ ਰਹਿੰਦਾ ਆ, ਉਹਦੇ ਉੱਪਰ ਵੀ ਜਿਹੜੀਆਂ ਕਾਲਾਂ ਆਈਆਂ। ਇੱਕ 11:36 ਦੀ ਆਈ ਆ ਕਾਲ, ਉਹਦੇ ਵਿੱਚ ਮੇਰੀ ਇਹਨਾਂ ਦੇ ਨਾਲ ਗੱਲਬਾਤ ਹੋਈ ਆ। ਇਹਨਾਂ ਨੂੰ ਮੈਂ ਕਿਹਾ ਆ ਕਿ ਸਾਡੇ ਕੋਲ ਅਜੇ ਟਾਈਮ ਨਹੀਂ ਹੈਗਾ, ਮੀਟਿੰਗ ਚੱਲ ਰਹੀਆਂ ਵਾ, ਲੋਕੀ ਮਿਲ ਰਹੇ ਆ ਤੇ ਤੁਹਾਨੂੰ ਜਿਹੜਾ ਬਾਅਦ ਮਿਲਾ ਦਿੱਤਾ ਜਾਵੇਗਾ। ਸਬੰਧ ਕਹਿੰਦੇ ਸੀ ਕਿ ਨਵੇਂ ਸਾਲ ਦੇ ਸਬੰਧ ਦੇ ਵਿੱਚ ਮਿਲਣਾ ਵਾ ਜਾਂ ਹੋਰ ਵੀ ਕੋਈ ਗੱਲਬਾਤ ਜਿਹੜੀ ਇਹਨਾਂ ਦੇ ਨਾਲ ਕਰਨੀ ਆ। ਜੀ, ਮੈਨੂੰ ਉਹਨਾਂ ਨੇ ਕਾਰਨ ਨਹੀਂ ਦੱਸਿਆ ਕਿਉਂ ਮਿਲਣਾ ਚਾਹੁੰਦੇ ਆ। ਕੋਈ ਨਿੱਜੀ ਗੱਲਾਂ ਬਾਤਾਂ ਹੁੰਦੀਆਂ ਵਾ ਜਿਹੜਾ ਉਹ ਡਾਕਟਰ ਸਾਹਿਬ ਨੂੰ ਹੀ ਦੱਸਦੇ, ਤਾਂ ਕਰਕੇ ਫਿਰ ਅਸੀਂ ਕਿਸੇ ਨੂੰ ਆਪਣਾ ਜ਼ਿਆਦਾ ਫੋਰਸ ਵੀ ਨਹੀਂ ਕਰੀਦਾ ਕਿ ਉਹ ਸਾਨੂੰ ਹੀ ਗੱਲ ਦੱਸੇ। ਹਾਂਜੀ, ਮੇਰੀ ਜੇ ਕੋਈ ਤੁਹਾਡੇ ਕੋਲ ਕਾਲ ਰਿਕਾਰਡਿੰਗ ਹੋਵੇ ਜੇ ਇਹਨਾਂ ਦੇ ਕੋਲ, ਉਹ ਤੁਸੀਂ ਵੇਖ ਲਓ। ਕਿਸੇ ਬੰਦੇ ਨੂੰ ਧਮਕੀ ਨਹੀਂ ਦਿੱਤੀ, ਬੰਦੇ ਨੂੰ ਕੋਈ ਧਮਕੀ ਨਹੀਂ ਦਿੱਤੀ। ਫੋਨ ਇਹਨਾਂ ਨੂੰ ਮੈਂ ਸ਼ਾਮ ਨੂੰ ਜ਼ਰੂਰ।